ਮੈਂ ਉਹੀ ਕਹਿ ਰਿਹਾ, ਜੇ ਤੇ ਜ਼ੋਰ ਹੈ ਨਾ ਲੋਕਾਂ ਨੂੰ ਵੋਟਾਂ ਪਾਉਣ ਦਿਓ, ਬਦਮਾਸ਼ੀ ਦੇ ਸਿਰ ਤੇ ਨਹੀਂ ਚੱਲਣੀ।
ਬਦਮਾਸ਼ੀ ਕੀਤੀ, ਬਦਮਾਸ਼ੀ ਕੀਤੀ।
ਬਦਮਾਸ਼ੀ ਓਏ ਲੋਕਾਂ ਦੇ ਘਰਾਂ 'ਚ ਵੜ ਵੜ ਬਦਮਾਸ਼ੀ ਲੋਕਾਂ ਦੇ ਘਰਾਂ 'ਚ
ਕਿੱਥੇ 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 ਵੜੇ?
ਬਸੰਤ ਕੋਟ ਹੁਣ ਫੇਰ ਰੌਲਾ ਪਾ ਕੇ ਆਏ ਆ।
ਆ ਸਾਰੀਆਂ ਸਾਰੀ ਆਹੋ।
ਬਸੰਤਕੋਟ ਗਏ ਨਹੀਂ ਆਪਾਂ? ਕਿੱਥੇ ਗਏ
ਨਹੀਂ, ਇੱਥੇ ਫਿਰ ਕਰਦੇ ਕੀ ਹੋ?
ਵੀਰ? ਸਰਕਾਰਾਂ ਆਉਂਦੀਆਂ ਜਾਂਦੀਆਂ ਸਰਕਾਰਾਂ ਯਾਰ, ਲੋਕਲ ਬੰਦੇ ਮੇਰੇ ਨਾਲ ਸਾਰੇ ਮੇਰੇ ਪਿੰਡ ਦੇ।
ਨਹੀਂ, ਡਰ ਕਿਹੜੀ ਚੀਜ਼ ਦਾ?
ਮੇਰੇ ਪਿੰਡ ਦੇ ਆ। ਤੁਸੀਂ ਏਦਾਂ ਨਾ ਕਰੋ, ਡਰ ਹੈ ਨਹੀਂ ਇਹਨੂੰ, ਇਹਨੂੰ ਡਰ ਹੈ, ਡਰ ਹੀ ਨਹੀਂ ਕੋਈ, ਡਰ ਹੈ ਨਹੀਂ ਕੋਈ।
sukhjinder randhawa ਦਾ ਡਰ ਹੈ? sukhjinder randhawa ਦਾ ਡਰ ਹੈ? ਫਿਰ ਘਰੇ ਬੈਠੋ, ਫਿਰ ਘਰੇ ਬੈਠੋ, ਵੇਖਦੇ ਵੋਟਾਂ ਪੈਂਦੀ ਹੈ ਕਿ ਨਹੀਂ।
ਤੇ ਲੋਕਾਂ ਨੂੰ ਪਾਉਣ ਤੋਂ ਵੋਟ।
ਆਪਾਂ ਭਾਜੀ ਵਰਕਰ ਆ, ਆਪਾਂ ਆਪਣੇ ਵਰਕਰਾਂ ਕਵਾਏ, ਤੁਸੀਂ ਨੀ ਦਬਕਾ ਮਾਰਦੇ, ਤੁਸੀਂ ਨੀ ਦਬਕਾ ਮਾਰਦੇ।
ਫਿਰ ਘਰੇ ਬੈਠੋ, ਵੇਖਦੇ ਜਾਂ ਇੱਕ ਥਾਂ ਬਹਿ ਜਾਓ, ਜਿੱਥੇ ਇਕੱਠੇ ਹੋ ਕੇ ਬਹਿਣਾ, ਇੱਕ ਥਾਂ ਬਹਿ ਜਾਓ।
ਹਾਂਜੀ ਭਾਜੀ, ਪੈਣ ਹੀ ਦਿੰਦੇ ਆ।
ਇੰਨਾ ਨਾ ਇੰਨੀ ਨਾ ਖੜਦਮਾ ਮਚਾਈਏ।
ਵੇਖੋ, ਸਾਡੇ ਵਰਕਰ ਆ ਆਮ ਪਾਰਟੀ ਦੇ, ਆਪਾਂ ਵੀ ਆਏ ਆ, ਤੁਸੀਂ ਵੀ ਆਏ ਜੇ ਨਾ ਕਾਂਗਰਸ ਸਪੋਰਟਰ।
ਮੈਂ ਇਲੈਕਸ਼ਨ ਏਜੰਟ ਹਾਂ, ਮੈਂ ਇਲੈਕਸ਼ਨ ਏਜੰਟ ਹਾਂ।
ਆਪਾਂ ਵੀ ਇਲੈਕਸ਼ਨ ਏਜੰਟ ਹੀ ਆ, ਆਪਾਂ ਸਭ ਕੁਝ ਹੀ ਆਪਾਂ ਵਾਂ, ਮੇਨ ਆ।
ਲੈ ਕਿੱਥੇ ਇਲੈਕਸ਼ਨ ਏਜੰਟ? ਸਾਰਾ ਕੁਝ ਕੌਣ ਹੈ ਮੇਨ? ਕਿਹੜੀ ਚੀਜ਼ ਦਾ ਮੇਨ ਹੈ? ਮੇਨ ਕਿਹੜੀ ਚੀਜ਼ ਦਾ?
ਹਾਂਜੀ ਹਾਂਜੀ।
ਵੀਡੀਓ ਬਣਾ ਸਾਰਿਆਂ ਦੀ।
ਬਣਾ ਇਹਨਾਂ ਦੀ, ਉਹ ਗੱਡੀਆਂ ਦੀ ਬਣਾ।
ਗੱਡੀਆਂ ਦੇ ਨੰਬਰ ਲੈ ਲਓ।
ਯਾਰ ਮਾਨ ਨਾ ਬਣਾ ਵੀਰੇ, ਆਰਸੀਆਂ ਦੇ ਦੀਆਂ ਸਾਰੀਆਂ।
ਭੇਜ ਦੀ ਫੋਟੋਆਂ।
ਮੈਂ ਉਹੀ ਕਹਿ ਰਿਹਾ, ਜੇ ਤੇ ਜ਼ੋਰ ਹੈ ਨਾ ਲੋਕਾਂ ਨੂੰ ਵੋਟਾਂ ਪਾਉਣ ਦਿਓ, ਬਦਮਾਸ਼ੀ ਦੇ ਸਿਰ ਤੇ ਨਹੀਂ ਚੱਲਣੀ।
ਬਦਮਾਸ਼ੀ ਕੀਤੀ, ਬਦਮਾਸ਼ੀ ਕੀਤੀ।
ਬਦਮਾਸ਼ੀ ਓਏ ਲੋਕਾਂ ਦੇ ਘਰਾਂ 'ਚ ਵੜ ਵੜ ਬਦਮਾਸ਼ੀ
ਕਿੱਥੇ
ਆਹੋ ਬਿਲਕੁਲ।
ਲੋਕਾਂ ਦੇ ਘਰਾਂ 'ਚ ਆ ਸਾਰੀਆਂ ਸਾਰੀ ਆਹੋ।
ਬਸੰਤ ਕੋਟ ਹੁਣ ਫੇਰ ਰੌਲਾ ਪਾ ਕੇ ਆਏ ਆ।
ਬਸੰਤਕੋਟ ਗਏ ਨਹੀਂ ਆਪਾਂ? ਕਿੱਥੇ ਗਏ
ਨਹੀਂ, ਇੱਥੇ ਫਿਰ ਕਰਦੇ ਕੀ ਹੋ?
ਵੀਰ? ਸਰਕਾਰਾਂ ਆਉਂਦੀਆਂ ਜਾਂਦੀਆਂ ਸਰਕਾਰਾਂ ਯਾਰ, ਲੋਕਲ ਬੰਦੇ ਮੇਰੇ ਨਾਲ ਸਾਰੇ ਮੇਰੇ ਪਿੰਡ ਦੇ।
ਨਹੀਂ, ਡਰ ਕਿਹੜੀ ਚੀਜ਼ ਦਾ?
ਮੇਰੇ ਪਿੰਡ ਦੇ ਆ। ਤੁਸੀਂ ਏਦਾਂ ਨਾ ਕਰੋ, ਡਰ ਹੈ ਨਹੀਂ ਇਹਨੂੰ, ਇਹਨੂੰ ਡਰ ਹੈ, ਡਰ ਹੀ ਨਹੀਂ ਕੋਈ, ਡਰ ਹੈ ਨਹੀਂ ਕੋਈ।
sukhjinder randhawa ਦਾ ਡਰ ਹੈ? sukhjinder randhawa ਦਾ ਡਰ ਹੈ? ਫਿਰ ਘਰੇ ਬੈਠੋ, ਫਿਰ ਘਰੇ ਬੈਠੋ, ਵੇਖਦੇ ਵੋਟਾਂ ਪੈਂਦੀ ਹੈ ਕਿ ਨਹੀਂ।
ਤੇ ਲੋਕਾਂ ਨੂੰ ਪਾਉਣ ਤੋਂ ਵੋਟ।
ਆਪਾਂ ਭਾਜੀ ਵਰਕਰ ਆ, ਆਪਾਂ ਆਪਣੇ ਵਰਕਰਾਂ ਕਵਾਏ, ਤੁਸੀਂ ਨੀ ਦਬਕਾ ਮਾਰਦੇ, ਤੁਸੀਂ ਨੀ ਦਬਕਾ ਮਾਰਦੇ।
ਫਿਰ ਘਰੇ ਬੈਠੋ, ਵੇਖਦੇ ਜਾਂ ਇੱਕ ਥਾਂ ਬਹਿ ਜਾਓ, ਜਿੱਥੇ ਇਕੱਠੇ ਹੋ ਕੇ ਬਹਿਣਾ, ਇੱਕ ਥਾਂ ਬਹਿ ਜਾਓ।
ਹਾਂਜੀ ਭਾਜੀ, ਪੈਣ ਹੀ ਦਿੰਦੇ ਆ।
ਇੰਨਾ ਨਾ ਇੰਨੀ ਨਾ ਖੜਦਮਾ ਮਚਾਈਏ।
ਵੇਖੋ, ਸਾਡੇ ਵਰਕਰ ਆ ਆਮ ਪਾਰਟੀ ਦੇ, ਆਪਾਂ ਵੀ ਆਏ ਆ, ਤੁਸੀਂ ਵੀ ਆਏ ਜੇ ਨਾ ਕਾਂਗਰਸ ਸਪੋਰਟਰ।
ਮੈਂ ਇਲੈਕਸ਼ਨ ਏਜੰਟ ਹਾਂ, ਮੈਂ ਇਲੈਕਸ਼ਨ ਏਜੰਟ ਹਾਂ।
ਆਪਾਂ ਵੀ ਇਲੈਕਸ਼ਨ ਏਜੰਟ ਹੀ ਆ, ਆਪਾਂ ਸਭ ਕੁਝ ਹੀ ਆਪਾਂ ਵਾਂ, ਮੇਨ ਆ।
ਲੈ ਕਿੱਥੇ ਇਲੈਕਸ਼ਨ ਏਜੰਟ? ਸਾਰਾ ਕੁਝ ਕੌਣ ਹੈ ਮੇਨ? ਕਿਹੜੀ ਚੀਜ਼ ਦਾ ਮੇਨ ਹੈ? ਮੇਨ ਕਿਹੜੀ ਚੀਜ਼ ਦਾ?
ਵੀਡੀਓ ਬਣਾ ਸਾਰਿਆਂ ਦੀ।
ਬਣਾ ਇਹਨਾਂ ਦੀ, ਉਹ ਗੱਡੀਆਂ ਦੀ ਬਣਾ।
ਗੱਡੀਆਂ ਦੇ ਨੰਬਰ ਲੈ ਲਓ। ਭੇਜ ਦੀ ਫੋਟੋਆਂ।